ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮੁਬਾਰਕ ਚਰਨ ਛੋਹ ਪ੍ਰਾਪਤ ਗੁਰ ਇਤਿਹਾਸਕ ਅਸਥਾਨਾਂ ਤੇ ਸੰਧਿਆ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਲਵਾ ਰਹੀ, ਨਤਮਸਤਕ ਹੋ ਰਹੀ ਸਮੂਹ ਗੁਰੂ ਕੀ ਸੰਗਤ ਜੀ, ਵਡਭਾਗ ਹੈ ਜੋ ਸਤਿਗੁਰਾਂ ਦੇ ਅੰਮ੍ਰਿਤ ਦਰਸ਼ਨਾਂ ਦਾ ਲਾਹਾ, ਸਤਿਗੁਰੂ ਦੀ ਅੰਮ੍ਰਿਤ ਬਾਣੀ ਦੇ ਜਾਪ ਸਰਵਣ ਕਰਨ ਦਾ ਸੁੱਭ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੋ ਚੱਲ ਰਹੀ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਦਾ ਸਮਾਂ। ਆਓ ਸਤਿਗੁਰਾਂ ਦੇ ਅੰਮ੍ਰਿਤ ਜੀਵਨ ਕੌਤਕਾਂ ਦੀ ਕਥਾ ਆਰੰਭ ਕਰਨ ਤੋਂ ਪਹਿਲਾਂ ਗੁਰੂ ਕੀ ਬਖਸ਼ਿਸ਼ ਗੁਰ ਫਤਿਹ ਵਿੱਚ ਸਾਂਝ ਪਾਓ, ਰਸਨਾ ਸੁਖ ਲਾਓ, ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਅੰਮ੍ਰਿਤ ਚਰਨ ਛੋਹ ਪ੍ਰਾਪਤ ਨਗਰ ਸ੍ਰੀ ਚੋਹਲਾ ਸਾਹਿਬ ਜੀ ਦੇ ਪ੍ਰਸੰਗ ਆਪਾਂ ਸ਼ਰਵਣ ਕਰ ਰਹੇ ਹਾਂ, ਵਿਚਾਰ ਰਹੇ ਹਾਂ। ਗਰੀਬ ਨਵਾਜ ਗੁਰੂ ਅਰਜਨ ਦੇਵ ਸਾਹਿਬ ਜੀ ਜਦੋਂ ਸਰਹਾਲੇ ਨਗਰ ਦੇ ਲੋਕਾਂ ਦੇ ਕਹਿਣ ਤੇ ਇੱਥੋਂ ਦੇ ਮੁਖੀ ਲੋਕਾਂ ਨੇ ਜਦੋਂ ਇਕੱਤਰ ਹੋ ਕੇ ਸਤਿਗੁਰੂ ਨੂੰ ਕਿਹਾ, ਤੁਸੀਂ ਨਗਰ ਛੱਡ ਦਿਓ, ਤਾਂ ਮਹਾਰਾਜ ਇਸ ਨਗਰ ਤੋਂ ਚਾਲੇ ਪਾ ਕੇ ਸ੍ਰੀ ਚੋਹਲਾ ਸਾਹਿਬ, ਜਿਹਦਾ ਪਹਿਲਾ ਨਾਮ ਭੈਣੀ ਹੈ, ਇਸ ਨਗਰ ਵਿੱਚ ਪਹੁੰਚੇ। ਇੱਥੋਂ ਦਾ ਜਿਹੜਾ ਪੰਚ ਸੀ, ਗੁਰਮੁਖ ਸੀ, ਸਤਿਗੁਰੂ ਦੀ ਸੇਵਾ ਵਿੱਚ ਹਾਜ਼ਰ ਹੋਇਆ। ਉੱਤਮ ਅਸਥਾਨ ਇਸ ਨਗਰ ਵਿੱਚ ਸਤਿਗੁਰਾਂ ਦੇ ਬਿਰਾਜਣ ਲਈ ਇਸ ਨੇ ਸਤਿਗੁਰਾਂ ਨੂੰ ਮੁਹੱਈਆ ਕਰਵਾਇਆ। ਸਤਿਗੁਰਾਂ ਦੇ ਮਹਿਲ ਸਤਿਕਾਰਯੋਗ ਮਾਤਾ ਜੀ, ਮਾਤਾ ਗੰਗਾ ਜੀ ਨੂੰ ਆਪਣੇ ਘਰ ਵਿੱਚ ਲੈ ਕੇ ਗਿਆ। ਇਹਦੀ ਧਰਮ ਸੁਪਤਨੀ ਬੀਬੀ ਬੜੀ ਸਿਆਣੀ ਸੀ। ਇਹਨੇ ਮਾਤਾ ਜੀ ਦਾ ਵੀ ਬੜਾ ਸਤਿਕਾਰ ਕੀਤਾ ਔਰ ਵਿਚਾਰ ਕੀਤੀ ਕਿ ਸਤਿਗੁਰੂ ਅਰਜਨ ਦੇਵ ਸਾਹਿਬ ਅੰਮ੍ਰਿਤ ਵੇਲੇ ਦੇ ਸਰਹਾਲੀ ਤੋਂ ਚੱਲੇ ਹੈ। ਭੈਣੀ ਨਗਰ ਭਾਵ ਚੋਹਲੇ ਆਉਂਦਿਆਂ ਆਉਂਦਿਆਂ ਵੱਡਾ ਦਿਨ ਚੜ੍ਹ ਗਿਆ ਹੈ, ਸਤਿਗੁਰਾਂ ਨੂੰ ਭੁੱਖ ਲੱਗੀ ਹੋਏਗੀ। ਜੇ ਭੋਜਨ ਪ੍ਰਸ਼ਾਦੇ ਦਾ ਲੰਮਾ ਕੰਮ ਆਰੰਭ ਲਿਆ ਤੇ ਉਹ ਯੋਗ ਨਹੀਂ। ਇਸ ਬੀਬੀ ਨੇ ਸਿਆਣਪ ਦੇ ਨਾਲ ਤੁਰਤ ਫੁਰਤ ਘਿਓ ਮਿੱਠਾ ਮਿਲਾ ਕੇ ਚੂਰੀ ਕੁੱਟੀ। ਇਸ ਚੂਰੀ ਨੂੰ ਬਣਾ ਕੇ ਬਾਟੇ ਛੰਨੇ ਵਿੱਚ ਪਾ ਕੇ ਢੱਕ ਕੇ ਅਦਬ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਸਨਮੁਖ ਲੈ ਕੇ ਹਾਜ਼ਰ ਹੋਈ। ਗਰੀਬ ਨਵਾਜ ਨੇ ਇਸ ਦੀ ਇਹ ਭੇਟਾ ਚੂਰੀ ਸਵੀਕਾਰ ਕੀਤੀ, ਛਕਿਆ ਔਰ ਪ੍ਰਸੰਨ ਹੋ ਕੇ ਬਚਨ ਕੀਤੇ ਕਿ ਇਹ ਚੂਰੀ ਚੋਹਲੇ ਪਦਾਰਥ ਦੀ ਨਿਆਈਂ ਬੜੀ ਸਵਾਦਿਸ਼ਟ ਹੈ। ਇੱਥੋਂ ਦੇ ਲੋਕਾਂ ਨੂੰ ਪੁੱਛਿਆ, ਇਸ ਨਗਰ ਦਾ ਨਾਮ ਕੀ ਹੈ? ਕਹਿਣ ਲੱਗੇ ਜੀ ਭੈਣੀ ਨਾਮ ਦੇ ਨਾਲ ਸਾਰੇ ਲੋਕ ਜਾਣਦੇ ਹਨ। ਮਹਾਰਾਜ ਸਾਹਿਬ ਦੇ ਬਚਨ ਹੋਏ ਕਿ ਅੱਜ ਤੋਂ ਇਹ ਨਗਰ ਚੋਹਲਾ ਨਾਮ ਦੇ ਨਾਲ ਜਾਣਿਆ ਜਾਏਗਾ। ਇਹਨਾਂ ਦੇ ਵਿੱਚ ਇੱਕ ਰਾਹਤ ਇੱਕ ਮਨੁੱਖ ਸੀ, ਇਸ ਨੇ ਤਰਕ ਖੜ੍ਹੀ ਕੀਤੀ ਹੈ ਕਿ ਮਹਾਰਾਜ, ਸਾਡੇ ਨਗਰ ਨੂੰ ਪਹਿਲਾਂ ਸਾਰੇ ਭੈਣੀ ਦੇ ਨਾਮ ਦੇ ਨਾਲ ਜਾਣਦੇ ਆ, ਹੁਣ ਤੁਸੀਂ ਅਚਾਨਕ ਬਚਨ ਕੀਤੇ ਆ ਵੀ ਇਹ ਭੈਣੀ ਤੋਂ ਸ੍ਰੀ ਚੋਹਲਾ ਸਾਹਿਬ ਹੋਏਗਾ, ਫਿਰ ਇਹ ਚੋਹਲਾ ਨਾਮ ਪ੍ਰਗਟ ਕਿਵੇਂ ਹੋਏਗਾ, ਲੋਕ ਪਛਾਣਨਗੇ ਕਿਵੇਂ? ਇਹ ਤੇ ਪਤਾ ਨਹੀਂ ਵੀ ਇਹ ਨਗਰ ਦਾ ਨਾਮ ਮਾੜਾ ਹੈ ਜਾਂ ਚੰਗਾ ਹੈ, ਪਰ ਗੱਲ ਇਹ ਹੈ ਵੀ ਇਸ ਨਗਰ ਦੀ ਪ੍ਰਸਿੱਧੀ ਕਿਵੇਂ ਹੋਏਗੀ। ਜਿਵੇਂ ਭੈਣੀ ਦੇ ਨਾਮ ਨਾਲ ਜਾਣਦੇ ਆ ਕਿ ਲੋਕ ਚੋਹਲਾ ਨਗਰ ਦੇ ਨਾਮ ਦੇ ਨਾਲ ਵੀ ਜਾਣਨਗੇ। ਸੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਅੱਗੇ ਜਿਸ ਤਰੀਕੇ ਨਾਲ ਬਖਸ਼ਿਸ਼ ਕਰ ਰਹੇ ਹਨ, ਇਸ ਨਗਰ ਦਾ ਨਾਮ ਨਾਮਕਰਨ ਕਰਨਗੇ, ਵਰ ਦੇਣਗੇ। ਅੱਗੇ ਜੋ ਪ੍ਰਸੰਗ ਆ ਰਿਹਾ ਹੈ, ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਗਰੀਬ ਨਵਾਜ ਦੇ ਅੰਮ੍ਰਿਤ ਜੀਵਨ ਕੌਤਕਾਂ ਦੀ ਗੁਰ ਇਤਿਹਾਸ ਦੀ ਕਥਾ ਨਾਲ ਜੁੜ ਕੇ ਲਾਹਾ ਚੁੱਕੀਏ ਜੀ।
ਵਾਹਿਗੁਰੂ ਸਾਹਿਬ ਜੀ। ਪੁਨ ਗੁਰ ਕਹਿਓ ਭਨਿਓ ਹੈ ਚੋਲਾ।
ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਕਿਹਾ, ਬਚਨ ਕੀਤੇ। ਜਦੋਂ ਇਸ ਮਨੁੱਖ ਨੇ ਕਿਹਾ, ਮਹਾਰਾਜ, ਸਾਡੇ ਇਸ ਨਗਰ ਦਾ ਨਾਮ ਤੇ ਭੈਣੀ ਹੈ ਤੇ ਭੈਣੀ ਨਗਰ ਦੇ ਨਾਮ ਦੇ ਨਾਲ ਹੀ ਇਹ ਪ੍ਰਸਿੱਧ ਹੈ। ਹੁਣ ਤੁਸੀਂ ਬਚਨ ਕੀਤਾ ਵੀ ਇਹ ਚੋਹਲਾ ਹੋਏਗਾ, ਇਹ ਚੋਹਲਾ ਕਿਸ ਤਰੀਕੇ ਨਾਲ ਪ੍ਰਗਟ ਹੋਏਗਾ, ਕਿਵੇਂ ਲੋਕੀ ਪਛਾਣਨਗੇ? ਤਾਂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਫਿਰ ਬਚਨ ਕੀਤਾ, ਭਾਈ ਸਾਡਾ ਬਚਨ ਹੋਇਆ ਇਹ ਚੋਹਲੇ ਨਾਮ ਦੇ ਨਾਲ ਹੀ ਨਗਰ ਹੈ ਜਿਹੜਾ ਇਹ ਪ੍ਰਸਿੱਧ ਹੋਏਗਾ, ਅੱਜ ਤੋਂ ਇਹ ਚੋਹਲੇ ਨਗਰ ਦੇ ਨਾਮ ਦੇ ਨਾਲ ਹੀ ਜਾਣਿਆ ਜਾਏਗਾ।
ਨਹੀਂ ਹਟਾਵਨ ਬੋਲੋ ਬੋਲਾ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਸ ਨਗਰ ਦਾ ਨਾਮ ਹਟਾਉਣ ਵਾਲਾ ਬੋਲ ਨਾ ਬੋਲ, ਕਿਉਂਕਿ ਇਹਨੇ ਦੋ ਵਾਰੀ ਸਤਿਗੁਰੂ ਸਾਹਿਬ ਜੀ ਦੀ ਗੱਲ ਪਹਿਲਾਂ ਟੋਕ ਦਿੱਤੀ ਸੀ ਤੇ ਮਹਾਰਾਜ ਅਸੀਂ ਨਹੀਂ ਜਾਣਦੇ। ਪਹਿਲਾਂ ਇੱਕ ਤਰ੍ਹਾਂ ਤਰਕ ਕੀਤੀ, ਮਹਾਰਾਜ ਨੇ ਕਿਹਾ ਨਹੀਂ, ਚੋਹਲਾ ਹੀ ਹੋਏਗਾ ਇਹਦਾ ਨਗਰ ਦਾ ਨਾਮ। ਫਿਰ ਇਹਨੇ ਦੋਹਰੇ ਕਿਹਾ, ਮਹਾਰਾਜ ਲੋਕੀ ਪਛਾਣਨਗੇ ਕਹਿੰਦੇ। ਗਰੀਬ ਨਵਾਜ ਨੇ ਕਿਹਾ, ਤੂੰ ਤੀਜੀ ਵਾਰ ਫਿਰ ਤਰਕ ਕਰ ਰਿਹਾ, ਹਟਾਉਣ ਵਾਲੇ ਬੋਲ ਨਾ ਬੋਲ, ਇਸ ਨਗਰ ਦਾ ਜਿਹੜਾ ਨਾਮ ਹੈ ਉਹ ਚੋਹਲਾ ਹੀ ਪ੍ਰਗਟ ਹੋ ਜਾਏਗਾ।
ਪੁਨ ਰਾਹਕ ਮਤ ਮੰਦ ਬਖਾਨੈ।
ਫਿਰ ਇਹ ਜਿਹੜਾ ਰਾਹਕ ਸੀ ਨਾ, ਇਹ ਮਨੁੱਖ ਸੀ, ਇਹ ਫਿਰ ਮਾੜੀ ਮੱਤ ਵਾਲਾ, ਕਿਸਾਨੀ ਕਰਨ ਵਾਲਾ ਰਾਹਕ, ਵੈਸੇ ਰਾਹਕ ਦਾ ਅਰਥ ਹੈ ਕਿਸਾਨੀ ਕਰਨ ਵਾਲਾ। ਇਸ ਲੋਕ ਇਲਾਕੇ ਦੇ ਲੋਕ ਜਿਹੜੇ ਬਹੁਤੇ ਸੀ ਕਿਸਾਨੀ ਦੇ ਨਾਲ ਹੀ ਜੁੜੇ ਸੀ। ਆਪਾਂ ਤਕਰੀਬਨ ਹੀ ਸਾਰੇ ਜਿੰਨੇ ਸਿੱਖ ਧਰਮ ਦੇ ਅਨੁਯਾਈ ਆ, ਵਧੀਕ ਕਿਸਾਨੀ ਦੀ ਕਿਰਤੀ ਕਰਦੇ ਆ, ਖੇਤੀ ਦੀ ਕਿਰਤੀ ਕਰਦੇ ਆ। ਸੋ ਇਹ ਕਿਸਾਨ ਸੀ। ਇਹ ਫਿਰ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਹਟਿਆ ਨਾ, ਇਹ ਮਾੜੀ ਮੱਤ ਵਾਲਾ ਫਿਰ ਬੋਲ ਪਿਆ ਹੈ।
ਕਿਆ ਚੋਲਾ ਹਮ ਨਾਹਨ ਜਾਣੈ।
ਕਹਿੰਦਾ ਕੀ ਹੁੰਦਾ ਮਹਾਰਾਜ, ਚੋਹਲਾ ਕਿਹਨੂੰ ਕਹਿੰਦੇ ਆ, ਸਾਨੂੰ ਕੋਈ ਪਤਾ ਨਹੀਂ।
ਗੁਰੂ ਕਹਿਓ ਅਬ ਚੋਲਾ ਹੋਵੈ।
ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਹੁਣ ਇਸ ਨਗਰ ਦਾ ਨਾਮ ਚੋਹਲਾ ਹੀ ਹੋਏਗਾ।
ਭੈਣੀ ਨਾਮ ਸਕਲ ਹੀ ਖੋਵੈ।
ਜੋ ਇਸ ਨਗਰ ਦਾ ਪੁਰਾਣਾ ਨਾਮ ਹੈ ਨਾ ਪਹਿਲਾਂ ਭੈਣੀ, ਉਹ ਸਾਰੇ ਹੀ ਖੋਵੈ ਭਾਵ ਭੁੱਲ ਜਾਣਗੇ। ਉਹ ਨਹੀਂ ਕਿਸੇ ਦੀ ਯਾਦਾਸ਼ਤ ਵਿੱਚ ਰਹਿਣਾ ਵੀ ਇਸ ਨਗਰ ਦਾ ਨਾਮ ਭੈਣੀ ਵੀ ਸੀ। ਇਹ ਚੋਹਲਾ ਨਗਰ ਦੇ ਨਾਮ ਨਾਲ ਹੀ ਪ੍ਰਸਿੱਧ ਹੋ ਜਾਏਗਾ।
ਸੁਨ ਮੂਰਖ ਨੇ ਫੇਰ ਹਟਾਇਓ।
ਇਸ ਮੂਰਖ ਨੇ ਸੁਣ ਕੇ ਫਿਰ ਸਤਿਗੁਰਾਂ ਦਾ ਬਚਨ ਮੋੜਿਆ ਹੈ।
ਇਹ ਕਮਲਾ ਤਬ ਗੁਰੂ ਕਲਾਇਓ।
ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਵਾਰ-ਵਾਰ ਇਸ ਨੇ ਬਚਨ ਮੋੜਿਆ, ਬਚਨ ਕੀਤੇ ਸੁਭਾਵਿਕ, ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਕਮਲਾ ਹੈ।
ਭਾਵ ਮਤ ਤੋਂ ਬੌਰਾ ਹੈ, ਇਹਦੀ ਅਕਲ ਟਿਕਾਣੇ ਨਹੀਂ।
ਸਭ ਮਹਿ ਬੈਠਿਓ ਬਾਵਰ ਭਇਓ।
ਜਦੋਂ ਇਸ ਤਰੀਕੇ ਨਾਲ ਗਰੀਬ ਨਵਾਜ ਨੇ ਬਚਨ ਕੀਤੇ, ਇਹ ਸਾਰੇ ਲੰਗਰ ਦੀ ਜਿਹੜੀ ਸੰਗਤ ਇਕੱਤਰ ਹੋਈ ਸੀ ਨਾ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਵਿੱਚ, ਉਹ ਸੰਗਤ ਦੇ ਵਿੱਚ ਬੈਠਿਆਂ ਸਤਿਗੁਰਾਂ ਦੇ ਸਨਮੁਖ ਉਸੇ ਵਕਤ ਬਚਨ ਕਰਦਿਆਂ ਸਾਰ ਹੀ ਇਹ ਮਤ ਤੋਂ ਬੌਰਾ ਹੋ ਗਿਆ, ਭਾਵ ਪਾਗਲ ਹੋ ਗਿਆ ਜੀ।
ਬਸਤਰ ਫਾਰ ਕਰ ਨਹਿ ਥਿਰ ਥਿਓ।
ਉਸੇ ਸਮੇਂ ਇਸ ਨੇ ਬਸਤਰ ਜਿਹੜੇ ਸੀ ਆਪਣੇ ਧਾਰਨ ਕੀਤੇ ਹੋਏ ਕੱਪੜੇ ਪਾੜ ਦਿੱਤੇ ਸਰੀਰ ਤੋਂ, ਔਰ ਸੰਗਤ ਦੇ ਵਿੱਚੋਂ ਇਹ ਹੋਰ ਹੀ ਹਰਕਤਾਂ ਕਰਨ ਲੱਗ ਗਿਆ। ਸਰੀਰ ਕਰਕੇ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬਹਿੰਦਾ, ਭਾਵ ਜਿਵੇਂ ਮੱਤ ਤੋਂ ਹੌਲੇ ਲੋਕ ਕਰਦੇ ਹੁੰਦੇ ਆ ਨਾ ਪਾਗਲ ਲੋਕ, ਉਸ ਤਰੀਕੇ ਦੇ ਨਾਲ ਹੀ ਇਹ ਕਰਨ ਲੱਗ ਪਿਆ ਹੈ।
ਹੇਰਤ ਬਿਸਮੈ ਮਾਨਵ ਸਾਰੇ।
ਜਦੋਂ ਸਾਰੇ ਮਨੁੱਖਾਂ ਨੇ ਇਹ ਕੌਤਕ ਵੇਖਿਆ ਤਾਂ ਵੇਖ ਕਰਕੇ ਸਾਰੇ ਦੇ ਸਾਰੇ ਹੀ ਹੈਰਾਨ ਹੋ ਗਏ।
ਪੰਚ ਤਰਾਸ ਧਰ ਬਿਨੈ ਉਚਾਰੇ।
ਜਿਹੜਾ ਇਸ ਨਗਰ ਦਾ ਪੰਚ ਸੀ, ਇਹ ਬੜਾ ਭੈਭੀਤ ਹੋਇਆ ਉਸ ਸਮੇਂ ਨਜ਼ਾਰਾ ਵੇਖ ਕੇ, ਕਿਉਂਕਿ ਗੁਰਮੁਖ ਸੀ। ਗੁਰਮੁਖ ਨੂੰ ਤੇ ਹਮੇਸ਼ਾ ਸਤਿਗੁਰੂ ਦਾ ਭਉ ਰਹਿੰਦਾ ਹੀ ਹੈ, ਉਹ ਤੇ ਭੈ ਧਾਰ ਕੇ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਵਿਚਰਦਾ ਹੈ। ਸਿਆਣਾ ਜਿਹੜਾ ਗੁਰਸਿੱਖ ਭੈ ਮੰਨ ਕੇ ਸਤਿਗੁਰੂ ਦਾ ਹਰੇਕ ਚੀਜ਼ ਦਾ ਖਿਆਲ ਰੱਖ ਕੇ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਵਿਚਰਦਾ ਹੈ। ਉਹ ਕਦੇ ਵੀ ਸਤਿਗੁਰੂ ਨੂੰ ਗੈਰ ਹਾਜ਼ਰ ਜਾਣ ਕੇ ਗੁਰਮਤਿ ਦੇ ਉਲਟ ਕੋਈ ਵਚਨ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਸਾਡਾ ਗੁਰੂ ਸਮਰੱਥ ਹੈ। ਸਤਿਗੁਰੂ ਦਾ ਭੈ ਜਦੋਂ ਤਿਆਗਾਂਗੇ ਫਿਰ ਘਾਟਾ ਖਾਵਾਂਗੇ ਜ਼ਿੰਦਗੀ ਦੇ ਵਿੱਚ। ਸੋ ਪ੍ਰੇਮ ਸਮੇਤ ਬੇਨਤੀ ਕਰਾਂ ਸੰਗਤ ਜੀ, ਗਰੀਬ ਨਵਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇੱਕ ਬਚਨ ਇਸ ਨੇ ਮੋੜਿਆ ਸੀ ਰਾਹ ਪਿੱਤਰ ਸਾਹਿਬ। ਇੱਕ ਨਗਰ ਦਾ ਨਾਮ ਹੀ ਸੀ ਚੋਹਲਾ ਸਾਹਿਬ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਗਰੀਬ ਨਵਾਜ ਦੇ ਇੱਕ ਬਚਨ ਨੂੰ, ਨਗਰ ਦੇ ਨਾਮ ਨੂੰ ਗੁਰਸਿੱਖਾਂ ਨੇ ਇੰਨਾ ਸਤਿਕਾਰ ਦਿੱਤਾ ਹੈ ਕਿ ਸ੍ਰੀ ਚੋਹਲਾ ਸਾਹਿਬ ਕਹਿ ਕੇ ਬੁਲਾਉਂਦੇ ਆ। ਤੇ ਜਿਹੜੇ ਲੋਕ ਅੱਜ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਨੂੰ ਹੀ ਮੋੜਨ ਤੇ ਲੱਗੇ ਹੋਏ ਆ, ਕਹਿੰਦੇ ਸਤਿਗੁਰਾਂ ਦੀ ਬਾਣੀ ਨਹੀਂ ਹੈ, ਸਤਿਗੁਰੂ ਐਸੇ ਬਚਨ ਉਚਾਰ ਹੀ ਨਹੀਂ ਸਕਦੇ, ਕਹਿ ਕਹਿ ਜੀਆਂ ਤਰਕਾਂ, ਕਿਹੋ ਜੇ ਕਬੋਲ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੇ ਪਰਥਾਈ ਜਿਹੜੇ ਕਰਦੇ ਆ, ਉਹਨਾਂ ਦੀ ਹਾਲਾਤ ਕੀ ਹੋਏਗੀ ਇਹ ਤੁਸੀਂ ਆਪ ਹੀ ਵਿਚਾਰ ਕਰ ਲਓ। ਪੂਰਨ ਸਤਿਗੁਰੂ ਦੇ ਬਚਨਾਂ ਦਾ ਨਿਰਾਦਰ ਕਰਨ ਦਾ ਫਲ ਉਸੇ ਸਮੇਂ ਇਹਨੂੰ ਪਾਗਲ ਹੋ ਕੇ ਜੇ ਚੁਕਾਉਣਾ ਪਿਆ, ਜਿਹੜੇ ਜਾਣ ਬੁੱਝ ਕੇ ਸਤਿਗੁਰੂ ਦੀ ਅੰਮ੍ਰਿਤ ਬਾਣੀ ਤੇ ਐਡੇ ਐਡੇ ਵੱਡੇ ਦੂਸ਼ਣ ਲਾਉਂਦੇ ਆ, ਐਡੀਆਂ ਐਡੀਆਂ ਵੱਡੀਆਂ ਕੁਤਰਕਾਂ ਕਰਦੇ ਆ, ਮਜਬੂਰੀ ਆ ਸੁਣਨਾ ਪੈਂਦਾ, ਕਿਉਂਕਿ ਕਈ ਵਾਰੀ ਜਵਾਬ ਵੀ ਦੇਣਾ ਹੁੰਦਾ, ਜਵਾਬ ਦਿੱਤੇ ਬਿਨ ਵੀ ਨਹੀਂ ਸਰਦਾ। ਇਹ ਸਾਰੇ ਪ੍ਰਚਾਰਕਾਂ ਦਾ, ਸਿਆਣਿਆਂ ਦਾ ਫਰਜ਼ ਹੈ ਕਿ ਸਤਿਗੁਰੂ ਦੀ ਬਾਣੀ ਤੇ ਅੰਮ੍ਰਿਤ ਬਚਨਾਂ ਤੇ ਜੇ ਕੋਈ ਤਰਕ ਕਰੇ ਤੇ ਉਹਦਾ ਜਵਾਬ ਦਈਏ। ਇਹ ਕੋਈ ਝਗੜਾ ਨਹੀਂ, ਇਹ ਕੋਈ ਨਿੰਦਿਆ ਨਹੀਂ। ਜੇ ਕੋਈ ਮਨਮੁਖ ਸਤਿਗੁਰੂ ਦੀ ਬਾਣੀ ਤੇ ਜੇ ਕੋਈ ਮੱਤ ਤੋਂ ਹੌਲਾ ਕਿੰਤੂ ਖੜਾ ਕਰੇ, ਸਤਿਗੁਰੂ ਦੇ ਜੀਵਨ ਦੇ ਪ੍ਰਤੀ ਘਟੀਆ ਲਫ਼ਜ਼ ਬੋਲੇ, ਬੁਰੀ ਸ਼ਬਦਾਵਲੀ ਵਰਤੇ, ਤੇ ਉਹਨੂੰ ਜਵਾਬ ਤੇ ਦੇਣਾ ਬਣਦਾ ਹੀ ਹੈ ਨਾ। ਹਾਂ ਠੀਕ ਹੈ, ਸਾਰੇ ਗੁਰਸਿੱਖ ਵਿਦਵਾਨ ਨਹੀਂ, ਕਈ ਬਹੁਤੀ ਭਾਵਨਾ ਵਾਲੇ ਆ, ਜ਼ਿਆਦਾ ਪੜ੍ਹੇ ਨਹੀਂ, ਨਿਤਨੇਮ ਹੀ ਕਰਦੇ ਆ, ਆਪਦਾ ਬੰਦਗੀ ਕਰਦੇ ਆ। ਉਹਨਾਂ ਤੋਂ ਫਿਰ ਜੇ ਬਚਨਾਂ ਨਾਲ ਨਹੀਂ ਜਵਾਬ ਦਿੱਤਾ ਜਾਂਦਾ, ਫਿਰ ਉਹ ਹੱਥਾਂ ਨਾਲ ਦੇ ਦਿੰਦੇ ਆ, ਸ਼ਸਤਰਾਂ ਨਾਲ ਦੇ ਦਿੰਦੇ ਆ। ਪਰ ਸਿੰਘਾਂ ਨੇ ਜਵਾਬ ਤੇ ਫਿਰ ਦੇਣਾ ਹੀ ਹੋਇਆ ਨਾ ਗੁਰੂ ਕੇ ਖਾਲਸੇ। ਜੇ ਕੋਈ ਸਤਿਗੁਰੂ ਦੇ ਜੀਵਨ ਤੇ, ਸਤਿਗੁਰੂ ਦੀ ਬਾਣੀ ਤੇ, ਸਤਿਗੁਰੂ ਦੇ ਅੰਮ੍ਰਿਤ ਬਚਨਾਂ ਤੇ ਕਿੰਤੂ ਕਰੇ, ਕੁਤਰਕ ਕਰੇ, ਸਤਿਗੁਰੂ ਦੇ ਬਾਣੀ ਦੇ ਤਾਈਂ ਅਪਮਾਨ ਭਰੇ ਅਲਫਾਜ਼ ਵਰਤੇ, ਤਾਂ ਫਿਰ ਖਾਲਸੇ ਤੋਂ ਜਿਵੇਂ ਸਰੇਗਾ ਉਸੇ ਤਰੀਕੇ ਹੀ ਜਵਾਬ ਦੇਗਾ ਹੀ ਦੇਗਾ। ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਵੀ ਤੇ ਦਿੱਤਾ ਹੀ ਹੈ। ਸਤਿਗੁਰੂ ਦੇ ਅੰਮ੍ਰਿਤ ਬਚਨਾਂ ਦੇ ਵਿੱਚ ਬਲ ਹੈ, ਅਮੋਘ ਹੈ, ਅਮੋੜ ਹੈ ਸਤਿਗੁਰੂ ਦੇ ਬਚਨ, ਅਟਲ ਹੈ। ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਜਿਸ ਵਕਤ ਵਚਨ ਕੀਤਾ, ਪਾਗਲ ਹੋ ਗਿਆ ਤੇ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਪਿਆ। ਪੰਚ ਗੁਰਮੁਖ ਸੀ, ਭੈ ਦੇ ਵਿੱਚ ਰਹਿਣ ਵਾਲਾ ਸੀ, ਨੇ ਬੇਨਤੀ ਕੀਤੀ।
ਛਿਮਹੁ ਗੁਰੂ ਨਹਿ ਲਖੈ ਗਵਾਰ।
ਕਹਿਣ ਲੱਗਾ, ਇਹ ਪੰਚ ਹੇ ਗਰੀਬ ਨਵਾਜ ਸੱਚੇ ਪਾਤਸ਼ਾਹ, ਮੁਆਫ ਕਰ ਦਿਓ ਇਸ ਦੇ ਤਾਈਂ। ਇਹ ਗਵਾਰ ਨਾ ਸਮਝ, ਇਹਨੂੰ ਕੋਈ ਸੋਝੀ ਨਹੀਂ ਸੰਸਾਰ ਦੇ ਵਿਹਾਰ ਦੀ ਕਿਸੇ ਪ੍ਰਕਾਰ ਦੀ। ਗਰੀਬ ਨਵਾਜ ਬਖਸ਼ ਦੋ ਇਸ ਮੂਰਖ ਦੇ ਤਾਈਂ।
ਬਾਕ ਹਟਾਇਓ ਬਾਰੰਬਾਰ।
ਇਹਨੇ ਵਾਰ-ਵਾਰ ਆਪ ਜੀ ਦਾ ਬਚਨ ਮੋੜਿਆ ਹੈ ਜੀ।
ਮੋ ਦਿਸ ਦੇਖਾ ਕਰਹੁ ਅਬ ਕਰਨਾ।
ਇਸ ਕਰਕੇ ਮੇਰੇ ਵਾਲੇ ਪਾਸੇ ਨੂੰ ਵੇਖੋ ਤੇ ਮੇਰੇ ਤੇ ਹੁਣ ਕਿਰਪਾ ਕਰੋ। ਸੰਗਤ ਜੀ, ਜੇ ਕਿਸੇ ਨੂੰ, ਜੇ ਕੋਈ ਬਾਣੀ ਭੰਡਣ ਵਾਲੇ ਨੂੰ ਸਜ਼ਾ ਮਿਲਦੀ ਹੈ ਨਾ, ਸਤਿਗੁਰੂ ਦੇ ਬਚਨਾਂ ਨੂੰ ਮੋੜਨ ਵਾਲੇ ਨੂੰ, ਸਤਿਗੁਰੂ ਦੀ ਕਿਰਤ ਤੇ ਕੁਤਰਕ ਕਰਨ ਵਾਲੇ ਨੂੰ, ਸਤਿਗੁਰੂ ਦੇ ਜੀਵਨ ਪਰਖਾਏ ਭੈੜੀ ਸ਼ਬਦਾਵਲੀ ਵਰਤਣ ਵਾਲੇ ਨੂੰ ਜੋ ਸਜ਼ਾ ਮਿਲ ਰਹੀ ਹੈ, ਉਹ ਗੁਰੂ ਕੇ ਭਾਣੇ ਵਿੱਚ ਹੀ ਮਿਲ ਰਹੀ ਹੈ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਰੀਰ ਕਰਕੇ ਮੌਜੂਦ ਹੈ ਕਿ ਸੱਚੇ ਪਾਤਸ਼ਾਹ ਦਾ ਬਚਨ ਜਦੋਂ ਇਹਨੇ ਮੋੜਿਆ, ਇਹਨੂੰ ਸਜ਼ਾ ਨਹੀਂ ਮਿਲੀ? ਇਹਨੂੰ ਸਜ਼ਾ ਮਿਲੀ, ਇਹ ਪਾਗਲ ਹੋ ਗਿਆ ਉਸੇ ਸਮੇਂ। ਜਿਹੜੇ ਹੁਣ ਸਤਿਗੁਰੂ ਦੀ ਬਾਣੀ ਤੇ, ਸਤਿਗੁਰੂ ਦੀ ਕਿਰਤ ਤੇ, ਸਤਿਗੁਰੂ ਦੀ ਸ਼ਕਤੀ ਤੇ ਕੁਤਰਕ ਕਰਦੇ ਆ, ਜੇ ਉਹਨਾਂ ਨੂੰ ਸਜ਼ਾ ਮਿਲਦੀ ਹੈ ਨਾ, ਉਹ ਸਜ਼ਾ ਮਿਲਣੀ ਸੁਭਾਵਿਕ ਹੀ ਹੈ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ। ਉਹ ਸਜ਼ਾ ਦੇਣ ਵਾਲੇ ਸਿੰਘਾਂ ਨੂੰ ਪ੍ਰੇਰਕ, ਉਹਨਾਂ ਦਾ ਪ੍ਰੇਰਕ ਸਤਿਗੁਰੂ ਆਪ ਆ, ਸੱਚਾ ਪਿਤਾ ਅਕਾਲ ਪੁਰਖ ਵਾਹਿਗੁਰੂ ਪ੍ਰੇਰਨਾ ਦੇ ਰਿਹਾ ਉਹਨਾਂ ਨੂੰ। ਇਹ ਸਿਹਰੇ ਉਹਨਾਂ ਗੁਰਸਿੱਖਾਂ ਦੇ ਸਿਰ ਬੱਝ ਰਹੇ ਆ ਜਿਹੜੇ ਚੜ੍ਹਦੀ ਕਲਾ ਵਾਲੇ ਹੈ, ਉਹ ਇਹ ਸੇਵਾਵਾਂ ਨਿਭਾ ਰਹੇ ਹੈ। ਇਹ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ, ਇਹ ਸਤਿਗੁਰੂ ਦੇ ਭਾਣੇ ਦੇ ਵਿੱਚ ਸਤਿਗੁਰੂ ਆਪ ਹੀ ਪ੍ਰੇਰਕ ਹੈ। ਇਤਿਹਾਸ ਪੜ੍ਹ ਕੇ ਵੇਖੋ, ਜੇ ਤੇ ਸਤਿਗੁਰਾਂ ਨੇ ਆਪ ਸਜ਼ਾਵਾਂ ਨਾ ਦਿੱਤੀਆਂ ਹੋਣ ਤੇ ਫਿਰ ਤੇ ਆਪਾਂ ਕਹੀਏ ਵੀ ਸਤਿਗੁਰਾਂ ਨੇ ਸਜ਼ਾਵਾਂ ਨਹੀਂ ਸੀ ਦਿੱਤੀਆਂ। ਤੇ ਹੁਣ ਜੋ ਗੁਰਸਿੱਖ ਕਰ ਰਹੇ ਉਹ ਮੰਦਾ ਕਰ ਰਹੇ ਆ ਸਿੰਘ ਦੇ। ਸੋ ਇਸ ਕਰਕੇ ਸਮਝਣ ਦੀ ਲੋੜ ਹੈ ਇਹਨਾਂ ਗੱਲਾਂ ਨੂੰ। ਇਹ ਪੰਚ ਕਹਿਣ ਲੱਗਾ, ਮਹਾਰਾਜ ਫਿਰ ਵੀ ਆਪ ਜੀ ਬਖਸ਼ਣ ਹਾਰ ਹੋ, ਤੁਹਾਡਾ ਬਚਨ ਵਾਰ-ਵਾਰ ਇਸਨੇ ਮੋੜਿਆ, ਮੇਰੇ ਵਾਲੇ ਪਾਸੇ ਨੂੰ ਵੇਖੋ, ਕਿਰਪਾ ਕਰਕੇ ਇਹਨੂੰ ਛਿਮਾ ਕਰ ਦਿਓ ਜੀ।
ਬਾਵਰ ਪੁਨਾ ਕਰਹੁ ਸਭ ਹਰਨਾ।
ਕਿਰਪਾ ਕਰਕੇ ਇਸ ਦਾ ਜਿਹੜਾ ਸਾਰਾ ਪਾਗਲਪਨ ਹੈ ਉਹਨੂੰ ਕਿਰਪਾ ਕਰਕੇ ਨਿਰਵਿਰਤ ਕਰ ਦਿਓ, ਇਹ ਪਾਗਲਪਨ ਇਹਦਾ ਹਟਾ ਦਿਓ।
ਸੁਨ ਗੁਰ ਕਹਿਓ ਨਾ ਮਿਟਹਿ ਤਰਬ।
ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਵੀ ਇਹਨੇ ਗਲਤੀ ਤੇ ਕੀਤੀ ਹੈ, ਸਾਡਾ ਬਚਨ ਮੋੜਿਆ, ਇਸ ਕਰਕੇ ਸਜ਼ਾ ਤੇ ਮਿਲੇਗੀ। ਇਹ ਸਾਰਾ ਪਾਗਲਪਨ ਇਹਦਾ ਦੂਰ ਨਹੀਂ ਹੋ ਸਕਦਾ।
ਮੂੜ ਨਾ ਮਾਨਤ ਹੈ ਕਰ ਗਰਬ।
ਇਹ ਮੂਰਖ ਮੰਨਦਾ ਨਹੀਂ ਸਾਡੇ ਬਚਨਾਂ ਨੂੰ, ਇਹ ਗਰਬ ਹੰਕਾਰ ਕਰਦਾ ਮਾੜੀ ਮੱਤ ਵਾਲਾ।
ਕਰ ਕਰਹਿ ਸੁਤ ਬਾਬਰ ਕਹੈ।
ਥੋੜੀ ਜੀ ਖਬਰ ਆ ਜਾਏਗੀ ਇਹਨੂੰ, ਭਾਵ ਅੱਧਾ ਕੁ ਇਹਦਾ ਪਾਗਲਪਨ ਹੈ ਜਿਹੜਾ ਦੂਰ ਹੋ ਜਾਏਗਾ। ਕੁਝ ਕੁ ਸਿਆਣਪ ਇਹਦੀ ਵਾਪਸ ਪਰਤ ਆਏਗੀ, ਪਰ ਕੁਝ ਕੁ ਪਾਗਲਪਨ ਵੀ ਜ਼ਰੂਰ ਰਹੇਗਾ। ਉਹ ਇਸ ਕਰਕੇ ਕਿਉਂਕਿ ਇਹਨੇ ਪੂਰੇ ਸਤਿਗੁਰੂ ਦਾ ਬਚਨ ਮੋੜਿਆ, ਸਜ਼ਾ ਮਿਲੇਗੀ।
ਇਸ ਕੀ ਕੁਲ ਮਹਿ ਏਕ ਆਸਰਾ ਹੈ।
ਗਰੀਬ ਨਵਾਜ ਕਹਿੰਦੇ ਇਕੱਲਾ ਇਹ ਹੀ ਨਹੀਂ ਪਾਗਲ ਰਹੂਗਾ, ਥੋੜ੍ਹਾ ਥੋੜ੍ਹਾ ਇਹਦੀ ਕੁੱਲ ਜਿਹੜੀ ਅੱਗੇ ਵਧੂਗੀ ਨਾ ਪੀੜ੍ਹੀ ਇਹਦੀ, ਉਹ ਸਾਰੀ ਪੀੜ੍ਹੀ ਦੇ ਵਿੱਚ ਹੀ ਥੋੜ੍ਹਾ ਥੋੜ੍ਹਾ ਪਾਗਲਪਨ ਰਹੂਗਾ। ਪੂਰੇ ਸਤਿਗੁਰੂ ਦੇ ਬਚਨ ਮੋੜਨ ਵਾਲਿਆਂ ਨੂੰ ਇੱਕ ਭਿਆਨਕ ਸਜ਼ਾ ਦੇ ਰਹੇ ਆ ਗਰੀਬ ਨਵਾਜ ਨੇ। ਸਾਨੂੰ ਮਹਾਰਾਜ ਕਹਿੰਦੇ ਨੇ ਬਚਨ ਮੋੜਿਆ, ਅਪਮਾਨ ਕੀਤਾ ਮੂਰਖ ਨੇ ਵਾਰ-ਵਾਰ, ਇਸ ਕਰਕੇ ਵੀ ਪੀੜ੍ਹੀ ਦੇ ਵਿੱਚ ਪਾਗਲਪਨ ਰਹੇਗਾ, ਇਕੱਲਾ ਨਹੀਂ ਪਾਗਲ ਹੋਏਗਾ। ਇਹਦੀ ਆਉਣ ਵਾਲੀਆਂ ਪੁਸ਼ਤਾਂ ਵੀ ਪਾਗਲਪਨ ਦਾ ਸ਼ਿਕਾਰ ਹੋਣਗੀਆਂ। ਅਜੇ ਤਾਂ ਮੈਂ ਬੇਨਤੀ ਕਰਾਂ, ਸਤਿਗੁਰੂ ਦੀ ਅੰਮ੍ਰਿਤ ਬਾਣੀ ਦੇ ਖਿਲਾਫ ਬੋਲਣ ਵਾਲੇ, ਨਿੰਦਣ ਵਾਲੇ ਸਤਿਗੁਰਾਂ ਦੀ ਬਾਣੀ, ਸਤਿਗੁਰੂ ਦੇ ਅੰਮ੍ਰਿਤ ਇਤਿਹਾਸ ਦਾ ਖੰਡਨ ਕਰਨ ਵਾਲੇ, ਸਤਿਗੁਰੂ ਦੇ ਜੀਵਨਾਂ ਤੇ ਭੱਦੀਆਂ ਟਿੱਪਣੀਆਂ ਕਰਨ ਵਾਲੇ, ਅਪਮਾਨਜਨਕ ਲਫ਼ਜ਼ ਵਰਤਣ ਵਾਲੇ, ਸਤਿਗੁਰੂ ਦੇ ਜੀਵਨ ਨੂੰ, ਸਤਿਗੁਰੂ ਦੇ ਇਤਿਹਾਸ ਨੂੰ ਨਾ ਮੰਨਣ ਵਾਲੇ ਤੇ ਮਜ਼ਾਕ ਕਰਨ ਵਾਲਿਆਂ ਨੂੰ ਬੇਨਤੀ ਹੈ ਭਾਈ, ਸਤਿਗੁਰਾਂ ਦਾ ਜੀਵਨ ਪੜ੍ਹੋ, ਇਤਿਹਾਸ ਪੜ੍ਹੋ ਤੇ ਵਿਚਾਰੋ ਤੇ ਸੁਧਰ ਜਾਓ। ਸਤਿਗੁਰਾਂ ਨੂੰ ਬੋਲੇ ਹੋਏ ਅਪਮਾਨਾਂ ਦਾ ਕਰਕੇ ਕਈ ਕਈ ਪੀੜ੍ਹੀਆਂ ਨੂੰ ਸਜ਼ਾ ਮਿਲਦੀ ਹੈ। ਇਤਿਹਾਸਕ ਪ੍ਰਸੰਗ ਸਾਨੂੰ ਸਿੱਖਿਆ ਦੇ ਰਿਹਾ ਹੈ ਕਿ ਪੂਰੇ ਸਤਿਗੁਰੂ ਦੇ ਭੈ ਚੋਂ ਜੇ ਬਾਹਰ ਹੋ ਜਾਈਏ ਨਾ, ਤੇ ਕਈ ਕਈ ਪੀੜ੍ਹੀਆਂ ਸਜ਼ਾ ਭੁਗਤਦੀਆਂ। ਅਜੇ ਤੇ ਤੁਸੀਂ ਇਕੱਲੇ ਇਕੱਲੇ ਹੀ ਭੁਗਤ ਰਹੇ ਹੋ ਆਪਦੇ ਸਰੀਰ ਤੇ ਹੀ। ਤੇ ਸਮਝ ਜਾਓ, ਵਿਚਾਰਵਾਨ ਸੂਝਵਾਨ ਹੋਵੋ, ਸਤਿਗੁਰੂ ਦੀ ਸ਼ਰਨ ਪਾਓ, ਆਪਣੀਆਂ ਭੁੱਲਾਂ ਬਖਸ਼ਾ ਲਓ। ਕਿਤੇ ਇਹ ਨਾ ਹੋਵੇ ਵੀ ਤੁਹਾਡੀਆਂ ਵੀ ਪੀੜ੍ਹੀਆਂ ਦੀਆਂ ਪੀੜ੍ਹੀਆਂ ਨੂੰ ਇਹ ਸਜ਼ਾ ਭੁਗਤਣੀ ਪੈ ਜਾਵੇ, ਕਿਤੇ ਇਹਦੀਆਂ ਪੀੜ੍ਹੀਆਂ ਵਾਂਗੂ।
ਗਜ ਕੇ ਦੰਤ ਗੁਰੂ ਕੇ ਬੈਨ।
ਉਹ ਕਹਿਣ ਲੱਗੇ ਗਰੀਬ ਨਵਾਜ ਸੱਚੇ ਪਾਤਸ਼ਾਹ ਕਿ ਸਤਿਗੁਰੂ ਦੇ ਬਚਨ ਹਾਥੀ ਦੇ ਦੰਦਾਂ ਦੀ ਨਿਆਈ ਹੈ।
ਮੁਖ ਨਿਕਸੈ ਪੁਨਾ ਪਰ ਦਿਸਤਾ ਹੈ ਨਾ।
ਜਿਵੇਂ ਹਾਥੀ ਦੇ ਦੰਦ ਜਦੋਂ ਇੱਕ ਵਾਰੀ ਮੂੰਹ ਦੇ ਵਿੱਚੋਂ ਬਾਹਰ ਆ ਜਾਂਦੇ ਆ, ਫਿਰ ਉਹ ਵਾਪਸ ਪ੍ਰਵੇਸ਼ ਨਹੀਂ ਕਰਦੇ, ਭਾਵ ਬਾਹਰ ਹੀ ਰਹਿੰਦੇ ਆ ਉਹ ਮੂੰਹ ਤੋਂ। ਇਉਂ ਹੀ ਸਤਿਗੁਰਾਂ ਦੇ ਅੰਮ੍ਰਿਤ ਵਚਨ ਜਦੋਂ ਸਤਿਗੁਰੂ ਦੇ ਮੁਖਾਰਬਿੰਦ ਤੋਂ ਤੀਰ ਬਣ ਕੇ ਨਿਕਲ ਜਾਂਦੇ ਆ, ਉਹ ਵਾਪਸ ਨਹੀਂ ਪਰਤਿਆ ਕਰਦੇ ਫਿਰ। ਉਹ ਅਮੋਘ ਹੁੰਦੇ ਆ, ਉਹ ਪੂਰਨ ਜ਼ਰੂਰ ਹੁੰਦੇ ਆ ਜੀ।
ਬਹੁਰ ਪੰਚ ਕਰ ਜੋਰ ਬਖਾਨੀ।
ਫਿਰ ਇਸ ਪੰਚ ਨੇ ਦੋਵੇਂ ਹੱਥ ਜੋੜੇ, ਸਤਿਗੁਰਾਂ ਦੇ ਸਨਮੁਖ ਅਰਜ਼ ਗੁਜ਼ਾਰੀ।
ਏਕ ਬਾਤ ਅਸਮੰਜਸ ਜਾਨੀ।
ਕਹਿਣ ਲੱਗਾ ਗਰੀਬ ਨਵਾਜ ਸੱਚੇ ਪਾਤਸ਼ਾਹ, ਇੱਕ ਜਿਹੜੀ ਗੱਲ ਹੈ ਨਾ ਮੈਂ ਬੜੀ ਅਣਬਣ ਭਾਵ ਮੁਸ਼ਕਲ ਜਿਹੀ ਵਾਲੀ ਵੇਖੀ ਹੈ।
ਜਬ ਹਮ ਟਿਕੈ ਸ਼ਾਹੋ ਕੇ ਤਾਰੈ।
ਹੇ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਅਸੀਂ ਦਿੱਲੀ ਦੇ ਰਾਜੇ ਦੇ ਪਾਸ ਜਾਵਾਂਗੇ, ਉਸ ਸਮੇਂ ਜਿਹਦਾ ਰਾਜ ਸੀ ਜਹਾਂਗੀਰ ਬਾਦਸ਼ਾਹ ਦਾ, ਕਿ ਜਦੋਂ ਅਸੀਂ ਉਹਦੇ ਪਾਸ ਟਕੇ ਤਾਰਨ ਜਾਵਾਂਗੇ, ਮਾਮਲਾ ਤਾਰਨ ਵਾਸਤੇ ਪੁੱਜਾਂਗੇ,
ਤਬ ਕਿਮ ਚੋਲਾ ਨਾਮ ਉਚਾਰੈ।
ਉਦੋਂ ਅਸੀਂ ਕਿਵੇਂ ਆਪਣੇ ਨਗਰ ਦਾ ਨਾਮ ਚੋਹਲਾ ਦੱਸਾਂਗੇ? ਕਿਉਂਕਿ ਕਾਗਜ਼ਾਂ ਦੇ ਵਿੱਚ ਤੇ ਭੈਣੀ ਨਗਰ ਦੇ ਨਾਮ ਦੇ ਨਾਲ ਪ੍ਰਸਿੱਧ ਹੈ ਨਾ। ਉਹ ਸਾਰੇ ਜਿਹੜੇ ਪ੍ਰਬੰਧਕ ਹੈ, ਮਾਮਲਾ ਜਿਨ੍ਹਾਂ ਨੇ ਲੈਣਾ, ਉਹ ਭੈਣੀ ਨਗਰ ਦੇ ਨਾਮ ਦੇ ਨਾਲ ਪਛਾਣਦੇ ਆ ਸਾਡੇ ਨਗਰ ਨੂੰ। ਉਹਨਾਂ ਨੂੰ ਅਸੀਂ ਚੋਹਲਾ ਨਗਰ ਕਿਵੇਂ ਦੱਸਾਂਗੇ ਜਾ ਕਰਕੇ?
ਲਿਖਿਓ ਜਹ ਕਹੈ ਭੈਣੀ ਨਾਏ।
ਤੇ ਮਹਾਰਾਜ ਸੱਚੇ ਪਾਤਸ਼ਾਹ, ਉੱਥੇ ਲਿਖਿਆ ਹੋਇਆ ਸਾਡੇ ਨਗਰ ਦਾ ਨਾਮ ਭੈਣੀ ਦਫ਼ਤਰ ਦੇ ਵਿੱਚ।
ਕਿਮ ਕਹਿ ਔਰ ਨਾਮ ਉਲਟਾਏ।
ਕਿਸ ਤਰੀਕੇ ਦੇ ਨਾਲ ਇਸ ਨਗਰ ਦੇ ਨਾਮ ਨੂੰ ਅਸੀਂ ਉਲਟਾ ਕੇ ਪਲਟ ਕੇ ਦੱਸਾਂਗੇ?
ਤਹਾ ਬਚਨ ਕਿਮ ਕਰਹਿ ਸਾਚਾ।
ਮਹਾਰਾਜ ਸੱਚੇ ਪਾਤਸ਼ਾਹ, ਉੱਥੇ ਆਪ ਜੀ ਦਾ ਜਿਹੜਾ ਬਚਨ ਹੈ ਅਟਲ ਹੈ, ਇਹ ਤੁਹਾਡਾ ਸੱਚਾ ਬਚਨ ਅਸੀਂ ਉੱਥੇ ਕਿਵੇਂ ਦੁਹਰਾਵਾਂਗੇ, ਭਾਵ ਚੋਹਲਾ ਨਗਰ ਕਿਵੇਂ ਕਵਾਂਗੇ ਅਸੀਂ?
ਸ੍ਰੀ ਅਰਜਨ ਤਬ ਸੁਣਤੋ ਬਾਚਾ।
ਉਸ ਸਮੇਂ ਗਰੀਬ ਨਵਾਜ ਸੱਚੇ ਪਾਤਸ਼ਾਹ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਚਨ ਕੀਤੇ।
ਤਬ ਹੀ ਚੋਹਲਾ ਨਾਮ ਉਚਾਰੋ।
ਗਰੀਬ ਨਵਾਜ ਕਹਿਣ ਲੱਗੇ, ਨਿਰਭੈ ਹੋ ਜਾਓ, ਉੱਥੇ ਵੀ ਜਾ ਕੇ ਤੁਸੀਂ ਚੋਹਲਾ ਹੀ ਨਾਮ ਦੱਸਣਾ ਨਗਰ ਦਾ।
ਲਿਖਿਓ ਜਾਏਗੋ ਸ਼ੰਕ ਨਾ ਧਾਰੋ।
ਬਸ ਪੂਰੇ ਗੁਰੂ ਦੀ ਕਿਰਤ ਤੇ ਸ਼ੰਕਾ ਨਹੀਂ ਕਰਨੀ, ਤਰਕ ਨਹੀਂ ਕਰਨੀ। ਜੇ ਉੱਥੇ ਭੈਣੀ ਲਿਖਿਆ ਵੀ ਹੈ ਨਾ, ਤੁਸੀਂ ਜਾ ਕੇ ਨਗਰ ਦਾ ਨਾਮ ਚੋਹਲਾ ਹੀ ਦੱਸਣਾ ਹੈ। ਉਹਨਾਂ ਲਿਖਤਾਂ ਦੇ ਵਿੱਚ ਭੈਣੀ ਤੋਂ ਆਪੇ ਹੀ ਚੋਹਲਾ ਲਿਖਿਆ ਜਾਏਗਾ। ਇਹ ਹੈ ਸਮਰੱਥ ਗੁਰੂ ਦੇ ਬਚਨ, ਇਹ ਹਨ ਪੂਰੇ ਗੁਰੂ ਦੇ ਬਚਨ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਆਪਣੇ ਆਪ ਹੀ ਲਿਖਤ ਤਬਦੀਲ ਹੋ ਜਾਏਗੀ। ਉਹ ਜਿਹੜਾ ਗੁਰੂ ਮੱਥੇ ਤੇ ਲਿਖੇ ਲੇਖ ਬਦਲ ਸਕਦਾ ਹੈ, ਉਸ ਗੁਰੂ ਦੇ ਵਾਸਤੇ ਕੀ ਔਖਾ ਹੈ ਕਾਗਜ਼ ਤੇ ਲਿਖੀ ਹੋਈ ਸਿਆਹੀ ਦੇ ਤਾਈਂ ਬਦਲ ਦੇਣਾ, ਕੋਈ ਵੱਡੀ ਗੱਲ ਨਹੀਂ। ਜਿਹੜਾ ਪੂਰਨ ਗੁਰੂ ਹਿੰਦੁਸਤਾਨ ਦੇ ਇਸ ਦੇਸ਼ ਦੇ ਜਿਹੜਾ ਜਾਬਰਾਂ ਦੇ ਜ਼ੁਲਮ ਦਾ ਸ਼ਿਕਾਰ ਸੀ, ਇਸ ਮੁਲਕ ਦੇ ਲੇਖ ਤਬਦੀਲ ਕਰ ਸਕਦਾ, ਤੱਤੀ ਤਵੀ ਤੇ ਬਹਿ ਕੇ, ਤਸੀਹੇ ਸਹਿ ਕੇ, ਭੁੱਖ ਤੇ ਜੇਠ ਹਾੜ ਦੀਆਂ ਧੁੱਪਾਂ, ਤੱਤੀ ਰੇਤ ਸੀਸ ਵਿੱਚ ਪਵਾ ਕੇ, ਸੀਸ ਸਰੀਰ ਤੇ ਸਹਾਰ ਕੇ, ਜਿਹੜਾ ਗੁਰੂ ਇਸ ਮੁਲਕ ਦੇ ਲੇਖ ਬਦਲ ਸਕਦਾ, ਗੁਲਾਮੀ ਕੱਟਣ ਦੀ ਸਮਰੱਥਾ ਰੱਖ ਸਕਦਾ, ਉਹਦੇ ਵਾਸਤੇ ਕਾਗਜ਼ ਤੇ ਲਿਖੇ ਹੋਏ ਸਿਆਹੀ ਦੇ ਦੋ ਅੱਖਰ ਬਦਲਨੇ ਵੀ ਕੋਈ ਔਖੇ ਹੈ? ਜੇ ਕਹੀਏ ਵੀ ਇਹ ਚਮਤਕਾਰ ਹੋ ਹੀ ਨਹੀਂ ਸਕਦਾ, ਇਹ ਸਾਡਾ ਗੁਰੂ ਐਵੇਂ ਕਰ ਹੀ ਨਹੀਂ ਸਕਦਾ, ਮੈਂ ਕਹਿੰਦਾ ਵੀ ਜਿਹੜਾ ਐਂ ਕਹਿੰਦਾ ਨਾ ਵੀ ਸਾਡਾ ਗੁਰੂ ਇਉਂ ਨਹੀਂ ਕਰ ਸਕਦਾ, ਇਉਂ ਨਹੀਂ ਕਰ ਸਕਦਾ, ਇਉਂ ਹੋ ਹੀ ਨਹੀਂ ਸਕਦਾ, ਕਾਹਨੂੰ ਜੰਮ ਪਿਆ ਉਹ ਸਿੱਖਾਂ ਦੇ ਘਰੇ? ਕਾਹਨੂੰ ਕਹਿੰਦਾ ਗੁਰੂ ਅਰਜਨ ਦੇਵ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਕਵੇ? ਜਿਹਨੇ ਜੰਮ ਕੇ ਆਪਦੇ ਸਮਰੱਥ ਗੁਰੂ ਤੇ ਹੀ ਤਰਕ ਖੜੀ ਕਰ ਦੇਣੀ, ਉਹਦੇ ਜੰਮਣ ਤੋਂ ਥੁੜਿਆ ਹੀ ਕੀ ਸੀ? ਇਹੀ ਕਹਿ ਸਕਦੇ ਹਾਂ, ਫਿਰ ਹੋਰ ਕੀ ਕਹਿ ਸਕਦੇ ਹਾਂ? ਉਹ ਸਾਡਾ ਗੁਰੂ ਸਾਡੇ ਵਾਸਤੇ ਏਡੇ ਤਸੀਹੇ ਝੱਲ ਗਿਆ, ਐਡੀਆਂ ਐਡੀਆਂ ਕਿਰਤਾਂ ਪਾ ਗਿਆ ਵੀ ਮੇਰੇ ਸਿੱਖ ਸੁਖੀ ਰਹਿਣ। ਜਿਹੜਾ ਸਾਡਾ ਗੁਰੂ ਸਾਡੇ ਵਾਸਤੇ ਰੋਜ਼ ਬੇਨਤੀ ਕਰਦਾ ਵੀ ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ, ਅਸੀਂ ਕਹੀਏ ਵੀ ਸਾਡਾ ਇਹ ਗੁਰੂ ਇਉਂ ਨਹੀਂ ਸੀ ਕਰ ਸਕਦਾ, ਇਹ ਚਮਤਕਾਰ ਇਉਂ ਨਹੀਂ ਸੀ ਵਾਪਰ ਸਕਦਾ, ਫਿਰ ਸਾਡੇ ਸਿੱਖ ਅਖਵਾਉਣ ਦਾ ਲਾਭ ਵੀ ਕੀ? ਅਖਵਾਉਣ ਦਾ ਹੀ ਕਿਉਂ? ਮੈਂ ਤਾਂ ਕਹਿੰਦਾ ਸਾਡੇ ਜੰਮਣ ਦਾ ਹੀ ਕੋਈ ਲਾਭ ਨਹੀਂ, ਬੇਤੁਕੇ ਹੀ ਗਏ, ਕੋਈ ਫਾਇਦਾ ਨਾ ਹੋਵੇ। ਸੋ ਇਸ ਕਰਕੇ ਗਰੀਬ ਨਵਾਜ ਦੀ ਕਿਸੇ ਤਰਕ 'ਤੇ ਕੋਈ ਕਿੰਤੂ ਨਾ ਕਰੋ। ਮੁਲਕਾਂ ਦੀ ਤਕਦੀਰ ਗੁਰੂ ਨੇ ਬਦਲ ਦਿੱਤੀ, ਮੱਥੇ ਦੇ ਲਿਖੇ ਲੇਖ ਸਾਡੇ ਪੂਰੇ ਗੁਰੂ ਨੇ ਬਦਲ ਦਿੱਤੇ। ਕਾਗਜ਼ 'ਤੇ ਦੋ ਅੱਖਰ ਲਿਖੇ ਸਿਆਹੀ ਦੇ ਬਦਲਨੇ ਕੋਈ ਵੱਡੀ ਗੱਲ ਨਹੀਂ। ਗਰੀਬ ਨਵਾਜ ਨੇ ਕਿਹਾ ਤੁਸੀਂ ਭਰੋਸਾ ਰੱਖਿਓ, ਦ੍ਰਿੜਤਾ ਰੱਖਿਓ, ਉੱਥੇ ਵੀ ਜਾ ਕੇ ਤੁਸੀਂ ਚੋਲਾ ਹੀ ਕਹਿਣਾ, ਬੇਸ਼ੱਕ ਭੈਣੀ ਲਿਖਿਆ, ਤੁਸੀਂ ਚੋਲਾ ਕਿਹੋ, ਉਹ ਭੈਣੀ ਲਿਖਿਆ ਹੋਇਆ ਆਪੇ ਹੀ ਚੋਲੇ 'ਚ ਤਬਦੀਲ ਹੋ ਜਾਏਗਾ।
ਇਹੀ ਨਾਮ ਜਾਣਹਿਗੇ ਸਾਰੇ।
ਗਰੀਬ ਨਵਾਜ ਕਹਿਣ ਲੱਗੇ ਇਸੇ ਨਗਰ ਨੂੰ, ਇਸ ਨਗਰ ਨੂੰ ਇਸੇ ਹੀ ਨਾਮ ਦੇ ਨਾਲ ਜਾਣਨਗੇ ਸਾਰੇ ਦੇ ਸਾਰੇ ਲੋਕ।
ਸੁਨ ਸਭ ਨੇ ਨਿਸ਼ਚਾ ਉਰ ਧਾਰੇ।
ਸੁਣ ਕੇ ਸਾਰਿਆਂ ਨੇ ਆਪਣੇ ਹਿਰਦੇ ਦੇ ਵਿੱਚ ਦ੍ਰਿੜ ਯਕੀਨ ਕਰ ਲਿਆ, ਨਿਸ਼ਚਾ ਧਾਰ ਲਿਆ ਹੈ।
ਪੁਨ ਬਾਬਰ ਹਿਤਾ ਬਿਨੈ ਬਖਾਨੀ।
ਫਿਰ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਸਨਮੁਖ ਇਸ ਪਾਗਲ ਹੋਏ ਕਿਸਾਨ ਦੇ ਬਾਬਤ ਬੇਨਤੀ ਕੀਤੀ।
ਸੁਨ ਕਰ ਸਤਿਗੁਰ ਬੋਲੀ ਬਾਨੀ।
ਜਦੋਂ ਇਹਨਾਂ ਨੇ ਬੇਨਤੀ ਗੁਜ਼ਾਰੀ ਵੀ ਮਹਾਰਾਜ ਇਸ ਪਾਗਲ ਨੂੰ ਸਹੀ ਕਰ ਦਿਓ, ਗਰੀਬ ਨਵਾਜ ਨੇ ਅੰਮ੍ਰਿਤ ਬਚਨ ਕਹੇ ਉਸ ਸਮੇਂ।
ਕਬ ਬਾਬਰ ਹੈ ਕਬ ਸੁਧ ਆਵੈ।
ਗਰੀਬ ਨਵਾਜ ਕਹਿਣ ਲੱਗੇ ਕਦੇ ਕਦੇ ਪਾਗਲ ਹੋਇਆ ਕਰੇਗਾ ਤੇ ਕਦੇ ਕਦੇ ਇਹਨੂੰ ਖਬਰ ਆ ਜਾਇਆ ਕਰੇਗੀ, ਕਦੇ ਕਦੇ ਸਿਆਣਪ ਵੀ ਵਿਆਪ ਜਿਆ ਕਰੇਗੀ, ਸਦਾ ਪਾਗਲ ਨਹੀਂ ਰਿਹਾ ਕਰੇਗਾ।
ਇਸ ਕੀ ਕੁਲ ਮੈਂ ਆਸਾ ਜਨਮਾਵੈ।
ਇਹਦੀ ਕੁੱਲ ਦੇ ਵਿੱਚ ਹੀ ਇਹੋ ਜਿਹੇ ਜੰਮਣਗੇ ਜਿਹੜੇ ਕਦੇ ਕਦੇ ਤੇ ਉਹ ਪਾਗਲ ਹੋ ਜਿਆ ਕਰਨਗੇ ਇਹਦੀ ਕੁੱਲ ਵਿੱਚ ਜੰਮਣ ਵਾਲੇ, ਤੇ ਕਦੇ ਕਦੇ ਉਹਨਾਂ ਨੂੰ ਸਿਆਣਪ ਜਿਹੜੀ ਹੈ ਉਹ ਆ ਜਾਇਆ ਕਰੇਗੀ, ਸੁੱਧ ਆ ਜਾਇਆ ਕਰੇਗੀ, ਖਬਰ ਆ ਜਾਇਆ ਕਰੇਗੀ। ਭਾਵ ਪਾਗਲਪਨ ਦੇ ਦੌਰੇ ਜ਼ਰੂਰ ਪਿਆ ਕਰਨਗੇ ਇਹਨਾਂ ਦੇ ਤਾਈਂ।
ਆਪ ਲਗ ਤਿਸ ਕੀ ਸੰਤਤ ਮਾਨੇ।
ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਅਜੇ ਤੱਕ ਜਦੋਂ ਉਹਨਾਂ ਨੇ ਇਹ ਗ੍ਰੰਥ ਲਿਖਿਆ ਸੀ ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ, ਕਹਿੰਦੇ ਉਦੋਂ ਤੱਕ ਇਹਨਾਂ ਦੀ ਕੁੱਲ ਦੇ ਵਿੱਚ ਜਿਹੜੀ ਇਹਨਾਂ ਦੀ ਸੰਤਾਨ ਸੀ,
ਬਾਬਰ ਕਬ ਹੋਏ ਕਬ ਸੁਧ ਪਾਹੇ।
ਅਸੀਂ ਜਾਣਕਾਰੀ ਲਈ ਉਹ ਕਦੇ ਪਾਗਲ ਹੋ ਜਾਂਦੇ ਸੀ ਇਹਨਾਂ ਦੀ ਸੰਤਾਨ ਜਿਹੜੀ ਜੰਮਦੀ ਸੀ ਇਹਨਾਂ ਕੁੱਲ ਵਿੱਚ, ਤੇ ਕਦੀ ਸਹੀ ਹੋ ਜਾਂਦੀ ਸੀ। ਭਾਵ ਪਾਗਲਪਨ ਦੇ ਦੌਰੇ ਉਹਨਾਂ ਨੂੰ ਪੈਂਦੇ ਸੀ। ਸਤਿਗੁਰਾਂ ਦੇ ਬਚਨ ਅਟਲ ਹੈ ਜੀ।
ਵਿਦਤਾ ਹੈ ਤਿਸ ਗ੍ਰਾਮ ਮਝਾਰੇ।
ਭਾਈ ਸਾਹਿਬ ਜੀ ਕਹਿੰਦੇ ਇਸ ਨਗਰ ਦੇ ਵਿੱਚ ਇਹ ਜਿਹੜੀ ਗੱਲ ਹੈ, ਸਾਰਾ ਪ੍ਰਸੰਗ ਬਹੁਤ ਪ੍ਰਸਿੱਧ ਹੈ ਉਹਨਾਂ ਦੀ ਕੁੱਲ ਬਾਰੇ।
ਪੁਨ ਰਾਹਕ ਇਕ ਬਾਰ ਉਚਾਰੇ।
ਫਿਰ ਇਹ ਜਿਹੜਾ ਰਾਹਕ ਸੀ, ਇਸ ਨੇ ਇੱਕ ਵਾਰ ਬੇਨਤੀ ਕੀਤੀ, ਅਰਜ਼ ਗੁਜ਼ਾਰੀ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਨਮੁਖ।
ਮੂਹ ਗੋਤ ਕੇ ਰਾਹਕ ਭਾਰੀ।
ਇਸ ਨਗਰ ਦੇ ਕਿਸਾਨਾਂ ਨੇ ਬੇਨਤੀ ਕੀਤੀ ਹੈ ਚੋਹਲਾ ਸਾਹਿਬ ਦੇ, ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਬੂਹ ਨਾਮ ਕੋਈ ਗੋਤ ਹੈ। ਉਦੋਂ ਗੋਤਰਵਾਦ ਦਾ, ਜਾਤਵਾਦ ਦਾ ਅੱਜ ਵਾਂਗੂ ਅੱਜ ਤੇ ਬਹੁਤ ਘਟ ਗਿਆ ਸਮਾਂ, ਸਤਿਗੁਰਾਂ ਦੀ ਬਖਸ਼ਿਸ਼ ਹੋਈ, ਪਰ ਉਦੋਂ ਬਹੁਤ ਜ਼ਿਆਦਾ ਜ਼ੋਰ ਸੀ। ਕਹਿਣ ਲੱਗੇ ਬੂਹ ਨਾਮ ਦੇ ਗੋਤੀ ਆ ਜਿਹੜੇ, ਇਹ ਇੱਥੋਂ ਦੇ ਕਿਸਾਨ ਭਾਰੀ ਗਿਣਤੀ ਵਿੱਚ ਵਸਨੀਕ ਹੈ ਜੀ।
ਨਹੀਂ ਚਰਨ ਦੇ ਧੇਨ ਹਮਾਰੀ।
ਇਹ ਇੱਥੇ ਨੇੜੇ ਤੇੜੇ ਸਾਡੀਆਂ ਗਾਵਾਂ ਨਹੀਂ ਚਰਨ ਦਿੰਦੇ। ਚੋਹਲੇ ਲੋਕ ਦੇ ਜਿਹੜੇ ਨਗਰ ਸੀ ਨਾ, ਉਹਨਾਂ ਦੀਆਂ ਗਾਵਾਂ ਬੂਹ ਗੋਤ ਦੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਕਿਸਾਨ ਸੀ, ਇਹ ਚਰਨ ਨਹੀਂ ਦਿੰਦੇ ਮਹਾਰਾਜ।
ਜੇ ਚਲ ਜਾਤ ਤਿਨਹੂ ਕੀ ਓਰ।
ਜੇ ਸਾਡੀਆਂ ਗਾਵਾਂ ਕਿਤੇ ਉਹਨਾਂ ਵਾਲੇ ਪਾਸੇ ਨੂੰ ਚਲੀਆਂ ਜਾਂਦੀਆਂ ਚਰਨ ਦੇ ਲਈ,
ਮਾਰ ਹਟਾਏ ਧਰਹਿ ਬਹ ਸ਼ੋਰ।
ਫਿਰ ਇਹ ਬਹੁਤ ਸ਼ੋਰ ਮਚਾਉਂਦੇ ਆ, ਰੌਲਾ ਪਾਉਂਦੇ ਆ ਬਹੁਤ ਜ਼ਿਆਦਾ, ਔਰ ਮੰਦਾ ਚੰਗਾ ਬੋਲਦੇ ਆ ਤੇ ਸਾਡੀਆਂ ਗਾਵਾਂ ਨੂੰ ਮਾਰ ਕੇ ਵਾਪਸ ਮੋੜ ਦਿੰਦੇ ਆ ਡਾਂਗ ਕੇ ਸੋਟੀਆਂ ਦੇ ਨਾਲ। ਐਸੀ ਹਾਲਾਤ ਹੈ ਸੱਚੇ ਪਾਤਸ਼ਾਹ ਮਹਾਰਾਜ। ਇਹ ਚੋਹਲੇ ਨਗਰ ਦੇ ਜਿਹੜੇ ਕਿਸਾਨ ਹੈ, ਸਤਿਗੁਰੂ ਦੇ ਸਨਮੁਖ ਅਰਜ਼ ਗੁਜ਼ਾਰ ਰਹੇ ਹਨ। ਅੱਗੇ ਗਰੀਬ ਨਵਾਜ ਸੱਚੇ ਪਾਤਸ਼ਾਹ ਇਹਨਾਂ ਦੀ ਬੇਨਤੀ ਮਨਜ਼ੂਰ ਕਰਕੇ ਜਿਵੇਂ ਇਹਨਾਂ ਦੀ ਇਸ ਵਿਪੱਤੀ ਦਾ ਹੱਲ ਕਰਨਗੇ, ਸੰਕਟ ਨੂੰ ਟਾਲਣਗੇ, ਉਹ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਕਥਾ ਦੇ ਰਾਹੀਂ ਪ੍ਰਸੰਗ ਸ਼ਰਵਣ ਕਰਾਂਗੇ। ਇੱਥੋਂ ਤੱਕ ਗੁਰ ਇਤਿਹਾਸ ਦੀ ਵਿਚਾਰ ਕਰਦੇ ਹਾਂ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਅੱਗੇ ਤੋਂ ਸ੍ਰੇਸ਼ਟ ਮਤ ਬਖਸ਼ਿਸ਼ ਕਰਕੇ ਨਿਹਾਲ ਕਰਨਾ, ਗਰੀਬ ਨਵਾਜ ਮਿਹਰ ਕਰਨ, ਸਤਿਗੁਰਾਂ ਦੇ ਪਾਵਨ ਜੀਵਨ ਕੌਤਕ ਸਾਡੇ ਮਨਾਂ ਵਿੱਚ ਵਸ ਜਾਣ, ਤਾਂ ਕਿ ਲੋਕ ਸੁਖੀ ਪਰਲੋਕ ਸੁਹੇਲੇ ਹੋਣ ਜੀ। ਸਮਾਪਤੀ ਹੈ।
ਜੇ ਚਲ ਜਾਤ ਤਿਨਹੂ ਕੀ ਓਰ। ਮਾਰ ਹਟਾਏ ਧਰਹਿ ਬਹ ਸ਼ੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।